ਹੈ। ਦਿਨ ਹੁੰਦਾ 25 ਅਪ੍ਰੈਲ 2009, ਸਵੇਰੇ 6:30 ਵਜੇ ਹੁੰਦੇ ਨੇ। ਇੱਕ ਸੰਤੋਸ਼ੀ ਨਾਮ ਦੀ ਔਰਤ ਸਬਜ਼ੀ ਕੱਟ ਰਹੀ ਹੁੰਦੀ ਹੈ। ਜਦੋਂ ਸਬਜ਼ੀ ਕੱਟ ਰਹੀ ਹੁੰਦੀ ਹੈ, ਉੱਥੇ ਉਹਦਾ ਪਤੀ ਖੜਾ ਹੁੰਦਾ ਹੈ। ਉਹ ਆਪਣੇ ਪਤੀ ਨੂੰ ਕਹਿੰਦੀ ਹੈ ਵੀ ਮੈਂ ਤੈਨੂੰ ਕੋਈ ਵੀ ਕੰਮ ਕਹਿਣੀ ਆ, ਤੂੰ ਇੱਕ ਵਾਰ ਕਹਿਣ ਤੇ ਕੋਈ ਵੀ ਨਹੀਂ ਕੰਮ ਕਰਦਾ, 20-20 ਵਾਰ ਤੈਨੂੰ ਕਹਿਣਾ ਪੈਂਦਾ। ਉਹ ਕਹਿੰਦਾ, ਜਦੋਂ ਘਰ ਵਾਲਾ ਕਹਿੰਦਾ ਵੀ ਮੈਂ ਕੀ ਕੰਮ ਨਹੀਂ ਕਰਿਆ, ਤੂੰ ਮੈਨੂੰ ਕਹਿੰਦੀ ਨਹੀਂ। ਉਹ ਕਹਿੰਦੀ ਵੀ ਮੈਂ ਤੈਨੂੰ ਕਿੰਨੇ ਦੋ ਦਿਨਾਂ ਤੋਂ ਕਹਿ ਰਹੀ ਆ ਵੀ ਘਰੇ ਨੂਣ ਮੁੱਕਿਆ ਪਿਆ, ਵੀ ਮੈਨੂੰ ਲਿਆ ਦਿਓ, ਮੈਂ ਸਬਜ਼ੀ ਬਣਾਉਣੀ ਆ, ਤੁਸੀਂ ਲਿਆ ਕੇ ਨਹੀਂ ਦਿੰਦੇ। ਤੇ ਉਹਦਾ ਘਰ ਵਾਲਾ ਗੁੱਸੇ 'ਚ ਆ ਜਾਂਦਾ, ਉੱਥੇ ਕੜਾਹੀ ਪਈ ਹੁੰਦੀ ਆ, ਉਹਨੂੰ ਵੀ ਵਗਾ ਕੇ ਮਾਰਦਾ, ਉਹਨੂੰ ਗਾਲਾਂ ਦੇਣ ਲੱਗ ਜਾਂਦਾ ਤੇ ਉਹ ਉੱਥੋਂ ਚਲਾ ਜਾਂਦਾ। ਜਦੋਂ ਉਹ ਬਾਹਰ ਚਲਾ ਜਾਂਦਾ ਉੱਥੋਂ ਘਰ ਤੋਂ, ਤਾਂ ਕੁਝ ਸਮੇਂ ਬਾਅਦ ਉਹਨਾਂ ਦੇ ਘਰ ਇੱਕ ਵਿਅਕਤੀ ਆਉਂਦਾ ਜਿਹਦੇ ਮੂੰਹ ਤੇ ਕੱਪੜਾ ਬੰਨਿਆ ਹੁੰਦਾ, ਹੱਥ 'ਚ ਕੁਹਾੜੀ ਹੁੰਦੀ ਹੈ। ਪਹਿਲਾਂ ਤਾਂ ਉਹ ਗੇਟ ਨੂੰ ਆ ਕੇ ਜ਼ੋਰ ਨਾਲ ਧੱਕਾ ਮਾਰਦਾ ਤੇ ਗੇਟ ਖੁੱਲਦਾ ਜਦੋਂ, ਤਾਂ ਫਿਰ ਉਹ ਸੰਤੋਸ਼ੀ ਕੋਲੇ ਪਹੁੰਚ ਜਾਂਦਾ। ਸੰਤੋਸ਼ੀ ਉਹਨੂੰ ਦੇਖ ਕੇ ਡਰ ਜਾਂਦੀ ਹੈ ਵੀ ਕੋਈ ਲੁੱਟ ਵਗੈਰਾ ਕਰਨ ਆ ਗਿਆ। ਪਰ ਜਦੋਂ ਸੰਤੋਸ਼ੀ ਉਹਨੂੰ ਕੁਝ ਕਹਿਣ ਲੱਗਦੀ ਹੈ, ਉਹ ਸੰਤੋਸ਼ੀ ਦੇ ਕੁਹਾੜੀ ਨਾਲ ਵਾਰ ਕਰ ਦਿੰਦਾ। ਜਦੋਂ ਉਹਦੇ ਵਾਰ ਕਰਦਾ, ਉਹ ਥੋੜੀ ਝੁਕ ਜਾਂਦੀ ਹੈ ਤੇ ਉਹਦੀ ਕੁਹਾੜੀ ਹੈ ਜੋ ਅੱਖ 'ਚ ਲੱਗਦੀ ਹੈ ਉਹਦੇ। ਜਦੋਂ ਅੱਖ 'ਚ ਲੱਗਦੀ ਹੈ, ਉਹ ਉੱਥੇ ਡਿੱਗ ਪੈਂਦੀ ਹੈ ਤੇ ਬੇਹੋਸ਼ ਹੋ ਜਾਂਦੀ ਹੈ। ਚਲੋ ਜੀ, ਉਹ ਬੇਹੋਸ਼ ਹੋ ਜਾਂਦੀ ਹੈ ਜਦੋਂ ਅੰਦਰ ਉਹਨਾਂ ਦੇ ਬੱਚੇ ਪਏ ਹੁੰਦੇ ਨੇ ਤਿੰਨ, ਦੋ ਮੁੰਡੇ ਇੱਕ ਕੁੜੀ। ਤਾਂ ਉਹਨਾਂ ਦਾ ਜਿਹੜਾ ਮੁੰਡਾ ਹੁੰਦਾ ਜਿਹਦੀ ਉਮਰ 6 ਸਾਲਾਂ ਦੀ ਹੁੰਦੀ ਹੈ, ਉਹ ਬਾਹਰ ਉੱਠ ਕੇ ਆਉਂਦਾ ਕਿਉਂਕਿ ਸਵੇਰ ਦਾ ਸਮਾਂ ਹੁੰਦਾ। ਜਦੋਂ ਉੱਠ ਕੇ ਆਉਂਦਾ ਤਾਂ ਉਹ ਬੰਦਾ ਉਹਨੂੰ ਦੇਖਦਾ, ਜਦੋਂ ਉਹ ਉਹਦੇ ਬੱਚੇ ਦੇ ਵੀ ਕੁਹਾੜੀ ਨਾਲ ਵਾਰ ਕਰ ਦਿੰਦਾ। ਜਦੋਂ ਕੁਹਾੜੀ ਨਾਲ ਵਾਰ ਕਰ ਦਿੰਦਾ ਸਿਰ 'ਚ, ਤਾਂ ਉਹ ਬੱਚੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਕੁਝ ਸਮੇਂ ਬਾਅਦ ਉਹਨਾਂ ਦੀ ਕੁੜੀ ਹੈ ਜਿਹੜੀ 4 ਸਾਲਾਂ ਦੀ ਹੁੰਦੀ ਹੈ, ਉਹ ਉੱਠ ਕੇ ਆਉਂਦੀ ਹੈ। ਉਹ ਜਦੋਂ ਦੇਖਦੀ ਹੈ, ਰੋਣ ਲੱਗ ਜਾਂਦੀ ਹੈ ਆਪਦੀ ਮੰਮੀ ਤੇ ਭਾਈ ਨੂੰ, ਤਾਂ ਉਹ ਕੁੜੀ ਦੇ ਵੀ ਵਾਰ ਕਰ ਦਿੰਦਾ ਤੇ ਉਹਨੂੰ ਉੱਥੇ ਹੀ ਮਾਰ ਦਿੰਦਾ, ਖਤਮ ਕਰ ਦਿੰਦਾ। ਤੇ ਫੇਰ ਕੀ ਕਰਦਾ, ਉਹ ਅੰਦਰ ਚਲਾ ਜਾਂਦਾ। ਉੱਥੇ ਉਹਨਾਂ ਦਾ 1.5 ਸਾਲ ਦਾ ਮੁੰਡਾ ਪਿਆ ਹੁੰਦਾ। ਉਹ ਵਿਚਾਰੇ ਮਾਸੂਮ ਦਾ ਕੀ ਦੋਸ਼ ਸੀ, ਤਾਂ ਇਹ ਉਹਦੇ ਵੀ ਕੁਹਾੜੀ ਨਾਲ ਵਾਰ ਕਰ ਦਿੰਦਾ। ਦੇਖ ਲਓ, ਉਹ ਵਿਚਾਰੇ ਬੇਕਸੂਰ ਨੂੰ ਵੀ ਇਹਨੇ ਮਾਰਤਾ। ਜਿਹੜਾ ਬੰਦਾ ਹੁੰਦਾ ਉਹਨੂੰ ਮਾਰ ਦਿੰਦਾ ਤੇ ਉਹ ਬਾਹਰ ਆ ਜਾਂਦਾ। ਜਦੋਂ ਉਹ ਬਾਹਰ ਆਉਂਦਾ ਤਾਂ ਸੰਤੋਸ਼ੀ ਨੂੰ ਹੋਸ਼ ਆ ਜਾਂਦੀ ਹੈ। ਉਹ ਦੇਖਦੀ ਹੈ ਵੀ ਮੇਰੇ ਬੱਚੇ ਵੀ ਮਰੇ ਪਏ ਨੇ, ਡਿੱਗੇ ਪਏ ਨੇ, ਖੂਨ ਚੱਲ ਰਿਹਾ, ਤਾਂ ਉਹ ਰੌਲਾ ਪਾਉਣਾ ਸਟਾਰਟ ਕਰ ਦਿੰਦੀ ਹੈ। ਜਦੋਂ ਉਹ ਰੌਲਾ ਪਾਉਣਾ ਸਟਾਰਟ ਕਰ ਦਿੰਦੀ ਹੈ ਤੇ ਖੜੀ ਹੋ ਕੇ ਉਹਦੇ ਨਾਲ ਹੱਥੋਂ ਪਾਈ ਵੀ ਹੁੰਦੀ ਹੈ ਉਹਦੀ, ਉਹਨੂੰ ਫੜਦੀ ਹੈ ਉਹ, ਤਾਂ ਰੌਲਾ ਪਾਉਂਦੀ ਹੈ। ਜਦੋਂ ਗਵਾਂਢੀਆਂ ਨੂੰ ਸੁਣ ਜਾਂਦਾ, ਪਰ ਗਵਾਂਢੀ ਉਹਨਾਂ ਦੇ ਘਰੇ ਆਉਂਦੇ ਨਹੀਂ ਕਿਉਂਕਿ ਇਹਨਾਂ ਦਾ ਰੋਜ਼ ਘਰੇ ਕਲੇਸ਼ ਰਹਿੰਦਾ ਹੁੰਦਾ ਆਪਦੇ ਘਰ ਵਾਲੇ ਨਾਲ। ਗਵਾਂਢੀ ਉਹਦੇ ਵੀ ਇਹਨਾਂ ਨੂੰ ਗਵਾਂਢੀਆਂ ਨੂੰ ਹੋ ਜਾਂਦਾ ਵੀ ਇਹਨਾਂ ਦਾ ਰੋਜ਼ ਦਾ ਕੰਮ ਹੈ, ਵੀ ਇਹ ਆਪ ਹੀ ਹਟ ਜਾਣਗੇ, ਵੀ ਅਸੀਂ ਕਿਉਂ ਜਾਈਏ। ਪਰ ਉੱਥੇ ਉਹਨਾਂ ਦੇ ਘਰ ਦੇ ਸਾਹਮਣੇ ਇੱਕ ਜਨਾਨੀ ਰਹਿੰਦੀ ਹੁੰਦੀ ਹੈ ਜਿਹਦਾ ਨਾਮ ਮਾਧੁਰੀ ਹੁੰਦਾ ਹੈ, ਉਮਰ ਉਹਦੀ 50 ਸਾਲਾਂ ਦੇ ਕਰੀਬ ਹੁੰਦੀ ਹੈ। ਉਹੀ ਹਮੇਸ਼ਾ ਇਹਨਾਂ ਨੂੰ ਛਡਾਉਣ ਲਈ ਆਉਂਦੀ ਹੁੰਦੀ ਹੈ। ਮਾਧੁਰੀ ਦੇ ਪਰਿਵਾਰ 'ਚ ਉਹਦੇ ਘਰ ਵਾਲਾ ਹੁੰਦਾ ਤੇ ਦੋ ਬੱਚੇ ਹੁੰਦੇ ਨੇ। ਜਦੋਂ ਰੌਲਾ ਪੈਂਦਾ ਉਸ ਦਿਨ ਵੀ ਉਹ ਜਦੋਂ ਉਹਨਾਂ ਦੇ ਘਰੇ ਆਉਂਦੀ ਹੈ ਤਾਂ ਉਹ ਸ਼ਖਸ ਨੇ ਜਿਹੜੀ ਉਹ ਪਹਿਲਾਂ ਜਨਾਨੀ ਹੁੰਦੀ ਹੈ ਘਰੇ ਸੰਤੋਸ਼ੀ, ਸੰਤੋਸ਼ੀ ਦੇ ਵੀ ਕੁਹਾੜੀ ਮਾਰ ਕੇ ਉਹਦਾ ਕਤਲ ਕਰ ਦਿੰਦਾ। ਜਦੋਂ ਮਾਧੁਰੀ ਉੱਥੇ ਆ ਕੇ ਦੇਖਦੀ ਹੈ ਵੀ ਤਿੰਨ ਲਾਸ਼ਾਂ ਪਈਆਂ ਨੇ ਖੂਨ ਨਾਲ ਲੱਥਪੱਥ, ਤਾਂ ਉਹ ਬੰਦੇ ਨੂੰ ਬੋਲਣ ਲੱਗ ਜਾਂਦੀ ਹੈ ਵੀ ਤੂੰ ਕੌਣ ਹੈ? ਤਾਂ ਉਹ ਮਾਧੁਰੀ ਦੇ ਵੀ ਜਿਹੜਾ ਕੁਹਾੜੀ ਨਾਲ ਵਾਰ ਕਰ ਦਿੰਦਾ ਹੈ, ਉਹਨੂੰ ਵੀ ਉੱਥੇ ਹੀ ਮਾਰ ਦਿੰਦਾ ਹੈ ਉਹ। ਜਦੋਂ ਉਹਨੂੰ ਉੱਥੇ ਹੀ ਮਾਰ ਦਿੰਦਾ ਹੈ, ਤਾਂ ਉਹਦੇ ਬੱਚੇ ਦੇਖਦੇ ਨੇ ਵੀ ਮੰਮੀ ਮੁੜ ਕੇ ਨਹੀਂ ਆਈ, 15-20 ਮਿੰਟ ਹੋ ਗਏ। ਤਾਂ ਉਹਦਾ ਮੁੰਡਾ ਤੇ ਕੁੜੀ ਘਰੋਂ ਉਹਨਾਂ ਨੂੰ ਦੇਖਣ ਲਈ ਆ ਜਾਂਦੇ ਨੇ। ਜਦੋਂ ਉਹ ਮੁੰਡਾ ਜਿਹੜਾ ਉਹਦਾ ਰਜਿੰਦਰ ਨਾਮ ਹੁੰਦਾ ਹੈ ਮਾਧੁਰੀ ਦੇ ਦਾ, 16 ਕੁ ਸਾਲ ਉਹਦੀ ਉਮਰ ਹੁੰਦੀ ਹੈ, ਜਦੋਂ ਉਹ ਦੇਖਣ ਲਈ ਅੰਦਰ ਵੜਦਾ ਹੈ, ਤਾਂ ਉਹ ਬੰਦਾ ਜਿਹੜਾ ਉਹਦੇ ਵੀ ਕੁਹਾੜੀ ਮਾਰਦਾ ਤੇ ਉਹਨੂੰ ਵੀ ਉੱਥੇ ਮੁਕਾ ਦਿੰਦਾ, ਉਹ ਖਤਮ ਕਰ ਦਿੰਦਾ। ਤਾਂ ਫਿਰ ਕੁੜੀ ਇਹ ਚੀਜ਼ ਦੇਖ ਲੈਂਦੀ ਹੈ, ਪਿੱਛੇ ਕੁੜੀ ਵੀ ਆਉਂਦੀ ਹੁੰਦੀ ਹੈ ਰਜਿੰਦਰ ਦੀ ਭੈਣ, ਉਹ ਦੇਖਦੀ ਹੈ ਵੀ ਮੇਰੀ ਮਾਂ ਦੀ ਵੀ ਮੌਤ ਹੋ ਚੁੱਕੀ ਹੈ, ਥੱਲੇ ਗਿਰੀ ਪਈ ਹੈ, ਵੀ ਮੇਰਾ ਭਾਈ ਵੀ ਮਾਰਤਾ। ਤਾਂ ਉਹ ਬੰਦਾ ਜਿਹੜਾ ਮਾਧੁਰੀ ਤੇ ਵੀ ਵਾਰ ਕਰ, ਉਹ ਕੁੜੀ ਤੇ ਵੀ ਵਾਰ ਕਰ ਦਿੰਦਾ ਹੈ। ਜਦੋਂ ਉਹ ਵਾਰ ਕਰਦਾ ਹੈ, ਕੁੜੀ ਕਿਸੇ ਨਾ ਕਿਸੇ ਲੋਟ ਬਚਾ ਕੇ ਉੱਥੋਂ ਭੱਜ ਲੈਂਦੀ ਹੈ, ਪਰ ਉਹਦੇ ਸੱਟ ਲੱਗਦੀ ਹੈ। ਉਹ ਭੱਜ ਕੇ ਆਪਦੇ ਨਜ਼ਦੀਕੀ ਥਾਣੇ 'ਚ ਵਗ ਜਾਂਦੀ ਹੈ। ਉੱਥੇ ਜਾ ਕੇ ਉਹ ਰੋਣ ਲੱਗ ਜਾਂਦੀ ਹੈ, ਰੌਲਾ ਪਾਉਂਦੀ ਹੈ ਵੀ ਉਹ ਬੰਦਾ ਜਿਹੜਾ ਸਾਰਿਆਂ ਨੂੰ ਮਾਰ ਦੂਗਾ, ਉਹਨੇ ਮੇਰੀ ਮਾਂ ਨੂੰ ਵੀ ਮਾਰਤਾ, ਮੇਰੇ ਭਾਈ ਨੂੰ ਵੀ ਮਾਰਤਾ, ਮੈਨੂੰ ਵੀ ਮਾਰ ਦੂਗਾ, ਵੀ ਤੁਸੀਂ ਮੇਰੇ ਨਾਲ ਚੱਲੋ। ਪੁਲਿਸ ਵਾਲਿਆਂ ਨੂੰ ਹੁੰਦਾ ਵੀ ਇਹ ਕੀ ਕਹਿ ਰਹੀ ਹੈ। ਤਾਂ ਉੱਥੇ SHO ਆ ਜਾਂਦਾ। ਜਦੋਂ SHO ਆਉਂਦਾ, ਉਹਦੇ ਪੈਰੀਂ ਪੈਣ ਲੱਗ ਜਾਂਦੀ ਹੈ ਉਹ ਵੀ ਮੈਂ ਤੁਹਾਡੇ ਮੂਹਰੇ ਹੱਥ ਜੋੜਦੀ ਹਾਂ, ਮੇਰੇ ਨਾਲ ਚੱਲੋ, ਉਹਨੇ ਸਾਰਿਆਂ ਨੂੰ ਮਾਰ ਦੇਣਾ, ਵੀ ਮੇਰੀ ਮਾਂ ਨੂੰ ਮਾਰਤਾ। ਤਾਂ ਇਹ ਚੀਜ਼ SHO ਜਿਹੜਾ ਸੀਰੀਅਸ ਲੈ ਜਾਂਦਾ, ਉਹ ਜਮਾਂ ਦੇਰੀ ਨਹੀਂ ਕਰਦੇ, ਉਹ ਕੁੜੀ ਨੂੰ ਲੈ ਕੇ ਉੱਥੇ ਘਰੇ ਆ ਜਾਂਦੇ ਨੇ ਉਹਨਾਂ ਦੇ। ਜਦੋਂ ਉਹ ਘਰੇ ਪਹੁੰਚਦੇ ਨੇ ਤਾਂ ਉਹ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਨੇ ਵੀ ਉੱਥੇ ਪੰਜ ਲਾਸ਼ਾਂ ਪਈਆਂ ਨੇ, ਵੀ ਬੱਚਿਆਂ ਨੂੰ ਵੀ ਮਾਰਤਾ ਕਿਸੇ ਨੇ, ਵੀ ਸਮਝ ਨਹੀਂ ਆ ਰਹੀ ਵੀ ਨਾ ਕੋਈ ਲੁੱਟ ਹੋਈ ਹੈ, ਵੀ ਉਹ ਕੌਣ ਬੰਦਾ ਸੀ, ਕਿਉਂਕਿ ਉਹ ਬੰਦਾ ਉਦੋਂ ਤੱਕ ਉੱਥੋਂ ਚਲਿਆ ਗਿਆ ਹੁੰਦਾ, ਵੀ ਇਹ ਕੌਣ ਬੰਦਾ ਹੈ, ਵੀ ਸਮਝ ਨਹੀਂ ਆ ਰਹੀ, ਨਾ ਕੁਛ ਲੁੱਟ ਕੇ ਲੈ ਕੇ ਗਿਆ, ਵੀ ਇਹਨੇ ਕਿਉਂ ਮਾਰਿਆ। ਚਲੋ ਉੱਥੇ ਗਵਾਂਢੀ ਵੀ ਇਕੱਠੇ ਹੋ ਜਾਂਦੇ ਨੇ ਜਦੋਂ ਪੁਲਿਸ ਆਉਂਦੀ ਹੈ। ਪੁਲਿਸ ਵਾਲੇ ਉਹਨਾਂ ਤੋਂ ਪੁੱਛਤਾਛ ਕਰਨੀ ਸ਼ੁਰੂ ਕਰ ਦਿੰਦੇ ਨੇ ਬੰਦਿਆਂ ਤੋਂ, ਉਹਨਾਂ ਦੇ ਗਵਾਂਢੀਆਂ ਤੋਂ, ਤੇ ਬੋਡੀਆਂ ਨੂੰ ਉਹ ਪੋਸਟਮਾਰਟਮ ਲਈ ਭੇਜ ਦਿੰਦੇ ਹੁੰਦੇ ਨੇ, ਕਿਉਂਕਿ ਬੋਡੀਆਂ ਦੀ ਬਹੁਤ ਮਾੜੀ ਹਾਲਤ ਹੁੰਦੀ ਹੈ। ਤੇ ਉਹ ਫਿਰ ਗਵਾਂਢੀਆਂ ਤੋਂ ਪੁੱਛਦੇ ਨੇ, ਜਦੋਂ ਗਵਾਂਢੀ ਦੱਸਦੇ ਨੇ ਵੀ ਇਹ ਜਿਹੜੀ ਸੰਤੋਸ਼ੀ ਹੈ, ਇਹਦੇ ਨਾਲ ਇਹਦੇ ਘਰ ਵਾਲਾ ਰਹਿੰਦਾ ਜਿਹਦਾ ਨਾਮ ਸਰਬਣ ਹੈ ਤੇ ਤਿੰਨ ਬੱਚੇ ਤੀ ਜਿਨ੍ਹਾਂ ਦੀ ਮੌਤ ਹੋ ਗਈ। ਤਾਂ ਉਹ ਉੱਥੇ ਹੀ ਪੁਲਿਸ ਨੂੰ ਇੱਕ ਗੱਲ ਦੱਸਦੇ ਨੇ ਦੋ ਬੰਦੇ ਵੀ ਜਿਹੜੀ ਇਹ ਸੰਤੋਸ਼ੀ ਹੈ, ਇਹਦਾ ਰੋਜ਼ ਇਹ ਰੂਟੀਨ 'ਚ ਹੀ ਆਪਦੇ ਘਰ ਵਾਲੇ ਨਾਲ ਕਲੇਸ਼ ਰਹਿੰਦਾ ਸੀ, ਵੀ ਉਹ ਕਲੇਸ਼ ਤਾਂ ਰਹਿੰਦਾ ਸੀ ਜਿਹੜਾ ਇਹਦੇ ਘਰ ਵਾਲੇ ਸਰਬਣ, ਉਹਦੇ ਆਪਦੀ ਭਾਬੀ ਨਾਲ ਨਜਾਇਜ਼ ਸੰਬੰਧ ਨੇ, ਵੀ ਇਹ ਚੀਜ਼ ਤੋਂ ਸੰਤੋਸ਼ੀ ਆਪਦੇ ਘਰ ਵਾਲੇ ਨੂੰ ਰੋਕਦੀ ਤੀ ਤੇ ਉਹ ਇਹਨੂੰ ਕੁੱਟਦਾ ਮਾਰਦਾ ਤੀ, ਵੀ ਇਹਨਾਂ ਦਾ ਰੋਜ਼ ਦਾ ਕੰਮ ਸੀ।
ਤੇ ਪੁਲਿਸ ਵੀ ਉਹਦੀ ਭਾਲ ਸਟਾਰਟ ਕਰ ਦਿੰਦੀ ਹੈ ਵੀ ਇਹਦੇ ਬੰਦੇ ਦੇ ਘਰੇ ਕਤਲ ਹੋ ਗਏ, ਵੀ ਸਵੇਰ ਦਾ ਕਿੱਥੇ ਗਿਆ, ਵੀ ਆਇਆ ਨਹੀਂ। ਤਾਂ ਪੁਲਿਸ ਹੈ ਜਿਹੜੀ ਸ਼ਾਮ ਨੂੰ ਉਹਨੂੰ ਵੀ ਫੜ ਲੈਂਦੀ ਹੈ ਸਰਬਨ ਨੂੰ। ਤਾਂ ਉਹ ਸਰਬਨ ਨੂੰ ਪੁੱਛਦੇ ਨੇ, ਪੁੱਛਤਾਛ ਕਰਦੇ ਨੇ, ਥਾਣੇ ਲੈ ਜਾਂਦੇ ਨੇ। ਉਹ ਇਹ ਗੱਲ ਕਹਿੰਦਾ ਵੀ ਮੇਰੇ ਤਾਂ ਘਰ ਦੇ ਜੀਆਂ ਦੀ ਮੌਤ ਹੋ ਗਈ, ਵੀ ਪਤਾ ਨਹੀਂ ਇਹਨਾਂ ਨੂੰ ਕੌਣ ਮਾਰ ਗਿਆ। ਉਹ ਕਹਿੰਦਾ ਵੀ ਜਿਹੜਾ ਮੇਰੇ ਸਾਹਮਣੇ ਰਹਿੰਦਾ ਮਾਧੁਰੀ ਦੇ ਘਰ ਵਾਲਾ, ਵੀ ਮਾਧੁਰੀ ਦੇ ਘਰ ਵਾਲੇ ਨੇ ਵੀ ਮੇਰੇ ਕੋਈ ਲਾਲਚ ਚ ਆ ਕੇ ਮੇਰੇ ਫੈਮਿਲੀ ਦੇ ਬੱਚਿਆਂ ਦਾ ਤੇ ਮੇਰੇ ਘਰ ਵਾਲੀ ਦਾ ਕਤਲ ਕੀਤਾ। ਤੇ ਪੁਲਿਸ ਵਾਲੇ ਫਿਰ ਜਾਂਚ ਕਰਦੇ ਨੇ, ਜਦੋਂ ਉਹ ਦੇਖਦੇ ਨੇ ਵੀ ਜਿਹੜਾ ਮਾਧੁਰੀ ਦੇ ਘਰ ਵਾਲਾ ਹੁੰਦਾ ਉਹ ਉਸ ਦਿਨ ਉੱਥੇ ਮੌਜੂਦ ਹੀ ਨਹੀਂ ਹੁੰਦਾ ਸ਼ਹਿਰ 'ਚ, ਉਹ ਸ਼ਹਿਰ ਤੋਂ ਬਾਹਰ ਗਿਆ ਹੁੰਦਾ। ਤਾਂ ਉਹਨਾਂ ਨੂੰ ਸ਼ੱਕ ਹੈ ਜਿਹੜਾ ਸਰਬਣ ਤੇ ਜਾਂਦਾ। ਉਹ ਸਰਬਣ ਤੋਂ ਪੁੱਛਦੇ ਨੇ ਵੀ ਤੈਂ ਆਪਦੇ ਘਰ ਵਾਲੀ ਤੇ ਬੱਚਿਆਂ ਦਾ ਕਤਲ ਕਿਉਂ ਕੀਤਾ? ਉਹ ਮੰਨਦਾ ਨਹੀਂ। ਫਿਰ ਪੁਲਿਸ ਨੂੰ ਜਦੋਂ ਸ਼ੱਕ ਹੁੰਦਾ, ਉਹ ਉਹਨੂੰ ਟੌਰਚਰ ਵੀ ਕਰਦੇ ਨੇ, ਚੰਗੀ ਤਰ੍ਹਾਂ ਕੁੱਟਦੇ ਵਗੈਰਾ ਵੀ ਨੇ। ਤਾਂ ਉਹ ਹੌਲੀ ਹੌਲੀ ਮੰਨ ਜਾਂਦਾ। ਉਹ ਕਹਿੰਦਾ ਵੀ ਹਾਂ, ਇਹ ਕਤਲ ਮੈਂ ਹੀ ਕੀਤੇ ਨੇ, ਵੀ ਮੇਰੇ ਬੱਚਿਆਂ ਨੂੰ ਵੀ ਮੈਂ ਮਾਰਿਆ, ਮੇਰੇ ਘਰ ਵਾਲੀ ਨੂੰ ਵੀ ਮੈਂ ਮਾਰਿਆ। ਜਦੋਂ ਮੈਂ ਇਹਨਾਂ ਨੂੰ ਮਾਰਤਾ ਤਾਂ ਉੱਥੇ ਮਾਧੁਰੀ ਆ ਗਈ, ਵੀ ਇਹ ਰੋਜ਼ ਹੀ ਸਾਡੇ ਘਰ ਪੰਚਾਇਤ ਕਰਨ ਆਉਂਦੀ ਸੀ, ਵੀ ਜਦੋਂ ਲੜਦੇ ਸੀ ਇਹ ਆਉਂਦੀ ਰਹਿੰਦੀ ਸੀ, ਸੌ ਸੌ ਗੱਲਾਂ ਕਹਿ ਕੇ ਜਾਂਦੀ ਸੀ ਵੀ ਇਹਨੂੰ ਵੀ ਮਾਰਤਾ, ਵੀ ਜਦੋਂ ਇਹਦੇ ਬੱਚਿਆਂ ਨੇ ਦੇਖ ਲਿਆ ਮੈਨੂੰ, ਜਦੋਂ ਮੈਂ ਮਾਧੁਰੀ ਨੂੰ ਮਾਰਿਆ ਸੀ ਤਾਂ ਮੈਂ ਬੱਚਿਆਂ ਨੂੰ ਵੀ ਖਤਮ ਕਰਤਾ। ਤੇ ਫਿਰ ਪੁਲਿਸ ਵਾਲੇ ਉਹ ਤੋਂ ਪੁੱਛਦੇ ਨੇ ਵੀ ਤੈਂ ਇਹ ਕਤਲ ਕਿਉਂ ਕੀਤਾ? ਤਾਂ ਉਹ ਦੱਸਦਾ ਵੀ ਇਹ ਕਤਲ ਹੈ ਜਿਹੜਾ ਵੀ ਮੈਂ, ਮੇਰੀ ਭਾਬੀ ਹੈ ਜਿਹੜੀ ਸੁਮਨ ਹੈ, ਉਹਦੇ ਨਾਲ ਮੇਰੇ ਸੰਬੰਧ ਨੇ, ਮੈਂ ਉਹਦੇ ਕਹਿਣ ਤੇ ਕੀਤਾ। ਉਹ ਕਹਿੰਦੀ ਸੀ ਵੀ ਇਹ ਆਪਣੇ ਰਾਹ 'ਚ ਰੋੜਾ ਬਣ ਰਹੇ ਨੇ, ਵੀ ਤੂੰ ਮੇਰੇ ਨਾਲ ਰਿਲੇਸ਼ਨ 'ਚ ਰਹਿ, ਵੀ ਤੈਨੂੰ ਬਾਰ-ਬਾਰ ਟੋਕਦੀ ਹੈ, ਲੜਦੀ ਹੈ ਤੇਰੇ ਨਾਲ, ਵੀ ਐਵੇਂ ਕਿੰਨਾ ਕੁ ਚਿਰ ਚੱਲੂਗਾ। ਕਹਿੰਦਾ ਉਹਦੇ ਕਹਿਣ ਤੇ ਮੈਂ ਇਹ ਕਤਲ ਕਰਤੇ। ਤੇ ਪੁਲਿਸ ਫਿਰ ਸੁਮਨ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ, ਇਹਨੂੰ ਤਾਂ ਗ੍ਰਿਫਤਾਰ ਕੀਤੀ ਹੁੰਦਾ ਤੇ ਕੇਸ ਚਲਾਉਂਦੀ ਹੈ। ਦੇਖੋ ਤੁਸੀਂ ਕਿਵੇਂ ਇੱਕ ਬੰਦੇ ਦੀਆਂ ਮਾੜੀਆਂ ਹਰਕਤਾਂ, ਨਜਾਇਜ਼ ਸੰਬੰਧਾਂ ਨੇ ਕਹਿ ਲਈਏ ਇੱਕ ਆਪਦੀ ਫੈਮਿਲੀ ਖਰਾਬ ਕਰ ਲਈ, ਘਰ ਖਰਾਬ ਕਰਤਾ, ਜਿਹੜੇ ਵਿਚਾਰੇ ਬੱਚੇ ਬੇਕਸੂਰ ਸੀ ਉਹਨਾਂ ਦਾ ਕਤਲ ਕਰਤਾ, ਆਪਣੇ ਘਰ ਵਾਲੀ ਦਾ ਕਤਲ ਕਰਤਾ। ਹੁਣ ਫਿਰ ਉਹਨਾਂ ਨੇ ਪੁਲਿਸ ਨੇ ਜਦੋਂ ਕੇਸ ਸ਼ੁਰੂ ਕਰਿਆ ਸੀ ਤਾਂ ਕੋਰਟ ਨੇ ਇਹ ਬੰਦੇ ਨੂੰ ਤਾਂ ਜਿਹੜਾ ਸਰਬਣ ਹੁੰਦਾ ਉਹਨੂੰ 10 ਸਾਲਾਂ ਦੀ ਸਜ਼ਾ ਸੁਣਾਈ ਸੀ ਤੇ ਉਸ ਤੋਂ ਬਾਅਦ ਫਾਂਸੀ ਦੇ ਆਰਡਰ ਦਿੱਤੇ ਸੀ, ਤੇ ਸੁਮਨ ਨੂੰ 4 ਸਾਲਾਂ ਦੀ ਸਜ਼ਾ ਸੁਣਾਈ ਸੀ। ਸੋ ਇਹ ਸੀ ਅੱਜ ਦੀ crime ਸਟੋਰੀ। ਨਵੀਆਂ-ਨਵੀਆਂ crime ਸਟੋਰੀਆਂ ਲੈ ਕੇ ਮੈਂ ਤੁਹਾਡੇ ਨਾਲ ਜੁੜਦਾ ਰਹੂੰਗਾ। ਤੁਹਾਡਾ ਆਪਣਾ ਪਰਮਿੰਦਰ ਸੰਧੂ। ਤਦ ਤੱਕ ਦਿਓ ਮੈਨੂੰ ਇਜਾਜ਼ਤ। ਧੰਨਵਾਦ ਜੀ। Channel nu like and subscribe.